ਹਾਂਜੀ, ਬਹੁਤ ਸੋਹਣੇ ਪਾਰਟੀ ਵੇਅਰ ਸੂਟ ਆ ਗਏ ਨੇ। Viscose soft organza batik style work, front ਤੇ ਨਾਲ ਮਸਲੀਨ ਦੀ ਬਾਟਮ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ ਐਂਡ ਇਸ ਦੇ ਨਾਲ ਦੁਪੱਟਾ ਔਰਗੈਂਜ਼ਾ ਦਾ ਰਹੇਗਾ। ਓਨਲੀ ਤੁਸੀਂ 1100 ਦੇ ਵਿੱਚ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਬਹੁਤ ਸੋਹਣਾ ਵਰਕ ਅਤੇ ਬਹੁਤ ਹੀ ਲਾਈਟ ਐਂਡ ਡਾਰਕ ਕਲਰ ਦੇ ਵਿੱਚ ਸੂਟ ਰੈਡੀ ਹੋਏ ਨੇ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਬਹੁਤ ਅੱਛਾ ਫੈਬਰਿਕ ਆ, ਪਿਓਰ ਦੇ ਵਿੱਚ ਆ, ਵਿਸਕੋਸ ਸਿਲਕ ਆ ਤੇ ਡਿਜੀਟਲ ਪ੍ਰਿੰਟ ਸ਼ਰਟ ਆ। ਬਾਟਮ ਵਿਸਕੋਸ ਮਸਲੀਨ ਦੀ ਆ। ਐਸਕੇ ਬ੍ਰਾਂਡ ਦਾ ਫੈਬਰਿਕ ਆ ਤੇ ਇਹ ਤੁਸੀਂ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਬਾਟਮ ਮਿਲੇਗੀ। 1225 ਇਸ ਦਾ ਪ੍ਰਾਈਸ ਰਹੇਗਾ। ਦੁਪੱਟਾ ਸੂਟ ਰਹੇਗਾ। ਰਾਜਾ ਰਾਣੀਆਂ ਵਾਲਾ ਡਿਜ਼ਾਈਨ ਆ ਗਿਆ। ਇਹ georgette digital print ਆਰੀ ਵਰਕ ਸ਼ਰਟ ਹੈ ਰਾਜਾ ਰਾਣੀ ਵਾਲਾ ਤੇ ਡਿਜੀਟਲ ਪ੍ਰਿੰਟਡ ਦੁਪੱਟਾ ਜਾਰਜਟ ਦਾ, ਬਾਟਮ ਮਸਲੀਨ ਦੀ ਰਹੇਗੀ। ਓਨਲੀ ਤੁਸੀਂ 750 ਦੇ ਵਿੱਚ ਇਹ ਵੀ ਦੁਪੱਟਾ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਪਾਰਟੀ ਵੇਅਰ ਵਿਸਕੋਸ ਔਰਗੈਂਜ਼ਾ ਦਾ ਫੁੱਲ ਹੈਂਡ ਵਰਕ ਮਿਲੇਗਾ ਫੈਂਸੀ ਸਟਾਈਲ ਵਿੱਚ। ਬੈਕਸ ਤੇ ਵੀ ਤੁਹਾਨੂੰ ਬੈਕ ਸਾਈਡ ਵੀ ਵਰਕ ਮਿਲੇਗਾ, ਬਾਟਮ ਵੀ ਵਰਕ ਮਸਲੀਨ ਵਾਲੀ, ਦੁਪੱਟਾ 2.25 ਮੀਟਰ ਔਰਗੈਂਜ਼ਾ ਦਾ। 1390 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਪਾਰਟੀ ਵੇਅਰ ਸੂਟ ਬਾਈ ਕਰ ਸਕਦੇ ਹੋ। ਇਹ ਬਰਬਰੀ ਦੇ ਵਿੱਚ ਸੂਟ ਰਹੇਗਾ ਜੀ। ਫੈਂਸੀ ਥ੍ਰੈਡ ਵਰਕ ਹੋਇਆ, ਹੈਂਡ ਵਰਕ ਦਾ ਟੱਚ ਆ। ਦੁਪੱਟਾ 2.25 ਮੀਟਰ ਆ, 5 ਮੀਟਰ ਸੂਟ ਦੀ ਕੱਟ ਮਿਲੇਗੀ। 980 ਇਸ ਦਾ ਪ੍ਰਾਈਸ ਰਹੇਗਾ। ਦੁਪੱਟਾ ਵਰਕ ਵਾਲਾ ਮਿਲੇਗਾ। ਜਾਰਜਟ ਦਾ 5 ਮੀਟਰ ਸੂਟ ਆ, ਸ਼ਰਟ ਤੇ ਵਰਕ ਆ, ਬਾਜ਼ੂ ਤੇ, ਬਾਟਮ ਤੇ। 2.25 ਮੀਟਰ ਮਸਲੀਨ ਦਾ ਡਬਲ ਡਾਈ ਦੁਪੱਟਾ ਓਨਲੀ 799 ਚ ਬਾਈ ਕਰ ਸਕਦੇ ਹੋ। ਇਹ ਵੀ ਜਾਰਜਟ ਦੇ ਸੂਟ ਰਹਿਣਗੇ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਇਹ ਸੂਟਾਂ ਤੇ ਸੇਲ ਆ, ਬਹੁਤ ਘੱਟ ਪ੍ਰਾਈਸ ਆ ਤੇ 2.25 ਮੀਟਰ ਜਾਰਜਟ ਦਾ ਦੁਪੱਟਾ ਓਨਲੀ 500 ਦੇ ਵਿੱਚ ਤੁਸੀਂ ਵਰਕ ਵਾਲਾ ਦੁਪੱਟਾ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਇਹ ਪਸ਼ਮੀਨੇ ਦੇ ਸੂਟ ਰੈਡੀ ਹੋਇਆ। ਨਿਊ ਕਲਰ ਆਪਾਂ ਐਡ ਕਰ ਦਿੱਤਾ, ਨਵੇਂ ਕਲਰਾਂ ਦੇ ਵਿੱਚ ਰੈਡੀ ਹੋ ਕੇ ਆਏ ਨੇ। 5 ਮੀਟਰ ਤੁਹਾਨੂੰ ਪਸ਼ਮੀਨਾ ਏਕੇ ਟੈਕਸ ਦਾ ਮਿਲੇਗਾ। ਥ੍ਰੈਡ ਵਰਕ ਘੇਰੇ ਤੇ ਆ, ਬਾਜੂ ਜਾਂ ਤੁਸੀਂ ਬਾਟਮ ਤੇ ਵਰਕ ਲਿਆ ਸਕਦੇ ਹੋ। ਓਨਲੀ 880 ਦੇ ਵਿੱਚ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਬਹੁਤ ਸੋਹਣੇ ਸੂਟ ਨੇ। ਨੈਕਸਟ ਨੇ party wear suit muslin, chocolate muslin ਦਾ ਫੈਬਰਿਕ ਆ। 5 ਮੀਟਰ ਸੂਟ ਦੀ ਕੱਟ ਆ। ਨੈਕ ਤੇ ਵਰਕ, ਘੇਰੇ ਤੇ ਵਰਕ, ਸਲੀਵਸ ਤੇ ਵੀ ਵਰਕ ਮਿਲੇਗਾ। ਦੁਪੱਟਾ ਔਰਗੈਂਜ਼ਾ ਦਾ ਮਿਲੇਗਾ। 950 ਚ ਤੁਸੀਂ ਇਹ ਵੀ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਫੁਲਕਾਰੀ ਸੂਟ ਆ ਗਿਆ ਜੀ। ਇਹਨਾਂ ਤੇ ਲਾਈਨਿੰਗ ਦੀ ਲੋੜ ਨਹੀਂ ਹੈ। ਚਾਕਲੇਟ ਮਸਲੀਨ ਦਾ ਫੈਬਰਿਕ ਆ, 2.5 ਮੀਟਰ ਸ਼ਰਟ ਤੇ ਵਰਕ ਹੋਇਆ ਤੇ ਨਾਲ ਇਸ ਦੇ ਬਾਟਮ ਰਹੇਗੀ ਵਰਕ ਵਾਲੀ। ਓਨਲੀ ਤੁਸੀਂ 600 ਦੇ ਵਿੱਚ ਵਿਦਆਊਟ ਦੁਪੱਟਾ ਸੂਟ ਇਹ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣੇ 5 ਮੀਟਰ ਸੂਟ ਦੀ ਕੱਟ ਮਿਲੇਗੀ। ਸਿਲਕ, ਬਟਰ ਸਿਲਕ ਦੇ ਵਿੱਚ ਆ। ਫੈਬਰਿਕ ਬਹੁਤ ਅੱਛਾ, ਫਰੰਟ ਤੇ ਤੁਹਾਨੂੰ ਵਰਕ ਮਿਲੇਗਾ। ਸੁਪਰ ਹਿੱਟ ਫੁਲਕਾਰੀ ਡਿਜ਼ਾਈਨ ਸੂਟ ਆ, ਲਾਈਨਿੰਗ ਦੀ ਲੋੜ ਨਹੀਂ ਹੈ। ਓਨਲੀ 650 ਦੇ ਵਿੱਚ ਤੁਸੀਂ ਘਰ ਬੈਠੇ ਵਿਦਆਊਟ ਦੁਪੱਟਾ ਸੂਟ ਬਾਈ ਕਰ ਸਕਦੇ ਹੋ। Thank you ਜੀ।